ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪੰਜਾਬ ਤੋਂ ਬੋਲਦਾ ਗਾ ਮੈਂ, ਮੋਗੇ ਤੋਂ, ਸੁਖਪਾਲ ਸਿੰਘ।
ਹਾਂਜੀ ਹਾਂਜੀ।
ਅਤੇ ਮੈਨੂੰ ਨੰਬਰ ਦਿੱਤਾ ਸੀ ਆਪਣੇ ਨਾਲ ਦੇ ਡਰਾਈਵਰ ਨੇ।
ਹਾਂਜੀ।
ਉਹ ਕਹਿੰਦੇ ਵੀ ਇੱਥੋਂ ਦੀ ਰਹਿਣ ਵਾਲੀ ਹੈਗੀ, ਇਹਨਾਂ ਨਾਮ ਹੈਗਾ ਮਨਪ੍ਰੀਤ।
ਹੂੰ।
ਅਤੇ ਮੈਂ ਨਾ ਇਸ ਟਾਈਮ ਸੀਗਾ ਮੋਗੇ।
ਅੱਛਾ।
ਅਤੇ ਮੋਗੇ ਤੋਂ ਮੈਂ ਚੱਲੂੰਗਾ ਇੱਥੋਂ, ਆਉਣਾ ਮੈਂ ਰਾਜਸਥਾਨ, ਇੱਕ ਮਾਲ ਲਾਹੁਣਾ ਹੈਗਾ।
ਹੂੰ।
ਅਤੇ ਰਾਜਸਥਾਨ ਤੋਂ ਬੱਜਰੀ ਭਰ ਕੇ ਮੈਂ ਸਿੱਧਾ ਪਹੁੰਚਣਾ ਹੈਗਾ ਗੁਜਰਾਤ।
ਅੱਛਾ।
ਅਤੇ ਮੈਂ ਫਿਰ ਤੁਹਾਡਾ ਨੰਬਰ ਲਿਆ ਸੀ ਇੱਥੋਂ ਲਾਗੇ ਮੁੰਡੇ ਤੋਂ, ਜਿਹੜਾ ਤੁਹਾਡੇ ਕੰਨੀ ਆਉਂਦਾ ਜਾਂਦਾ ਰਹਿੰਦਾ।
ਹੂੰ ਹੂੰ।
ਤੁਸੀਂ ਸਰਵਿਸ ਸੁਰਵਿਸ ਦਿੰਦੇ ਹੋ।
ਹੂੰ ਹੂੰ।
ਅਤੇ ਮੈਂ ਆਊਂਗਾ ਗੁਜਰਾਤ, ਅਤੇ ਗੁਜਰਾਤ ਆ ਕੇ ਅਤੇ ਮੇਰਾ ਨਾ ਤੁਸੀਂ ਇੰਤਜ਼ਾਮ ਕਰਵਾ ਦਿਓ।
ਕੋਈ ਨੀ ਜੀ, ਕਰਵਾ ਦਿਆਂਗੇ।
ਅਤੇ ਕੀ ਕੁਛ ਮੈਨੂੰ ਤੁਸੀਂ ਮਾੜਾ ਜਿਹਾ ਖੁੱਲ੍ਹ ਕੇ ਦੱਸ ਦਿਓ ਰੇਟ ਰੂਟ ਦਾ ਜਿਹੜਾ, ਕਿਉਂਕਿ ਗੱਲ ਪਤਾ ਕੀ ਹੈ, ਗੱਲ ਖੁੱਲ੍ਹੀ ਠੀਕ ਰਹਿੰਦੀ ਹੈ।
ਹੂੰ। ਸਹੀ ਹੈ ਜੀ।
ਹੈ ਨਾ ਵੀ ਕੱਲ੍ਹ ਨੂੰ ਦੇਖੋ ਤੁਸੀਂ ਐਵੇਂ ਪਰਦੇਸੀ ਬੰਦਿਆਂ ਨੂੰ ਬਦਨਾਮ ਕਰਦੇ ਫਿਰੋ। ਕੱਲ੍ਹ ਨੂੰ ਮੈਂ ਤੁਹਾਡੇ ਕੋਲ ਆ ਜਾਂ ਅਤੇ ਤੁਸੀਂ ਮੈਂ ਤੁਹਾਡੇ ਨਾਲ ਸਾਰਾ ਕੁਛ ਚਲੋ ਚੰਗਾ ਮਾੜਾ ਜਿਹੋ ਜਿਹਾ ਵੀ ਹੁੰਦਾ ਕਰ ਲਈਏ ਆਪਾਂ, ਹੈ ਨਾ।
ਹਾਂਜੀ। ਹੂੰ।
ਅਤੇ ਤੁਸੀਂ ਬਾਅਦ 'ਚ ਕੱਲ੍ਹ ਨੂੰ ਇਹ ਕਹਿ ਦਿਓ ਵੀ ਸਾਡੇ ਨਾਲ ਤਾਂ ਇਹ ਕਰਤਾ ਪੰਜਾਬ ਤੋਂ ਆ ਕੇ। ਦੇਖੋ ਆਪਾਂ ਸਿੱਧੇ ਜੱਟ ਬੰਦੇ, ਠੀਕ ਹੈ, ਰੱਬ ਨੂੰ ਦੇਣੀ ਹੈ ਜਾਨ, ਠੀਕ ਹੈ।
ਹੂੰ।
ਜਿਹੜਾ ਵੀ ਕੋਈ ਰੇਟ ਰੂਟ ਜਿਹੜਾ ਸੌਦਾ ਹੈਗਾ ਮੇਰੇ ਨਾਲ ਮੁਕਾ ਲਓ।
ਹੂੰ।
ਵੀ ਦੇਖੋ ਮੈਂ ਤਾਂ ਗੇੜੇ ਲਾਉਣ ਆਉਣਾ ਹੀ ਹੁੰਦਾ ਇੱਥੇ ਰੋਜ਼ ਦੂਜੇ ਤੀਜੇ ਦੂਜੇ ਤੀਜੇ।
ਸਹੀ ਆ, ਆਉਣਾ ਹੀ ਹੁੰਦਾ। ਕੋਈ ਨੀ, ਰੇਟ ਦੱਸ ਦਿਆਂਗੇ, ਤੁਸੀਂ ਆਓ ਗੱਲਬਾਤ ਕਰੋ, ਫਿਰ ਰੇਟ ਦੱਸ ਦਿਆਂਗੇ।
ਅਤੇ ਪਹਿਲਾਂ ਮੈਨੂੰ ਇਹ ਦੱਸੋ ਵੀ ਇੱਥੇ ਪੰਜਾਬੀ ਕੁੜੀਆਂ ਮਿਲ ਜਾਂਦੀਆਂ ਹੈ ਕਿ ਇਕੱਲੀਆਂ ਗੁਜਰਾਤੀ ਜਾਂ ਬਾਗੜੀ ਕੁੜੀਆਂ ਹੀ ਮਿਲਣਗੀਆਂ? ਮੈਨੂੰ ਥੋੜ੍ਹਾ ਜਿਹਾ ਦੱਸ ਦਿਓ, ਕਿਉਂਕਿ ਪੰਜਾਬੀ ਕੁੜੀ ਮਿਲਦੀ ਨਹੀਂ ਗੀ। ਅਸੀਂ ਬਹੁਤ ਅੱਗੇ ਚੱਕਰ ਮਾਰਿਆ ਅਤੇ ਮੈਂ ਦੇਖੋ ਮੇਰਾ ਮਨ ਇਹ ਹੈ ਵੀ ਮੈਂ ਪੰਜਾਬ ਤੋਂ ਆਇਆ ਅਤੇ ਮੈਂ ਪੰਜਾਬੀ ਕੁੜੀ ਨਾਲ ਹੀ ਕਰਾਂ, ਮੈਂ ਹੋਰਾਂ ਨਾਲ ਨਹੀਂ ਕਰਨਾ ਚਾਹੁੰਦਾ ਐਵੇਂ ਦਾ ਕੁਛ।
ਮਿਲ ਜਾਣਗੇ ਜੀ, ਦੋ ਲੜਕੀਆਂ ਆਈਆਂ ਪੰਜਾਬੀ ਇੱਥੇ।
ਅੱਛਾ, ਪੰਜਾਬ ਤੋਂ ਇੱਥੇ ਆਈਆਂ ਹੋਈਆਂ।
ਹਾਂਜੀ, ਉਹਨਾਂ ਨੇ ਆਪ ਹੀ ਦਿੱਤੇ ਸੀ ਨੰਬਰ ਮੈਨੂੰ, ਕਹਿੰਦੀਆਂ ਦੀਦੀ ਕੋਈ ਕੰਮ ਹੋਵੇ ਤਾਂ ਸਾਨੂੰ ਦੱਸ ਦਿਓ ਜੇ।
ਅੱਛਾ ਅੱਛਾ।
ਹਾਂਜੀ, ਤੇ ਉਹਨਾਂ ਨੇ ਦਿੱਤੇ ਸੀ ਨੰਬਰ, ਉਹਨਾਂ ਨਾਲ ਗੱਲ ਕਰ ਲਾਂਗੇ ਫਿਰ।
ਅਤੇ ਕੀ ਕੁਛ ਲੈਂਦੀਆਂ ਹੈਗੀਆਂ ਵੈਸੇ ਉਹ?
ਉਹ ਮੰਗਦੀਆਂ ਤਾਂ ਦੇਖੋ ਬਈ 2000 ਤਾਂ ਉਹਨਾਂ ਦਾ ਰੇਟ ਆਮ ਚੱਲਦਾ ਹੀ ਹੈ।
ਠੀਕ ਹੈ।
ਅੱਗੇ ਤੁਸੀਂ ਵੇਖ ਲਓ ਜੇ ਤੁਹਾਡੇ ਵੀ ਹਿਸਾਬ ਕਿਤਾਬ ਨਾਲ ਕੀ ਕੁਛ ਤੁਸੀਂ ਕਰਵਾਉਣਾ। ਠੀਕ ਹੈ।
ਦੇਖੋ ਗੱਲ ਉਹ ਨਹੀਂ ਗੀ, ਗੱਲ ਦੋ ਦਾ ਭਾਵੇਂ ਪੰਜ ਲੈ ਲੈਣਾ, ਉਹ ਕੋਈ ਚੱਕਰ ਨਹੀਂ ਗਾ ਕਿਸੇ ਵੀ ਚੀਜ਼ ਦਾ।
ਹਮ।
ਅਤੇ ਪਰ ਸਰਵਿਸ ਵਧੀਆ ਦੇ ਦੇਣਾ।
ਹਾਂਜੀ, ਉਹ ਤਾਂ ਪੇਮੈਂਟ ਦੇ ਸਿਰ ਤੇ ਹੀ ਹੈ, ਅਗਲੀਆਂ ਪੇਮੈਂਟ ਲੈਣਗੀਆਂ ਤਾਂ ਕਰਨਗੀਆਂ ਹੀ।
ਨਹੀਂ ਨਹੀਂ, ਸਰਵਿਸ ਚੰਗੀ ਮਿਲ ਜੇ ਅਤੇ ਮੁੜ ਕੇ ਪੈਸੇ ਨੇ ਕੋਈ ਚੱਕਰ ਨਹੀਂ, ਪੈਸਾ ਤਾਂ ਆਪਾਂ ਰਾਤ ਪੂਰਾ ਰੁਕ ਜਾਣਗੀਆਂ। ਪਹਿਲਾਂ ਮੈਨੂੰ ਇਹ ਦੱਸੋ ਵੀ ਰਾਤ ਜੇ ਰੱਖਣੀ ਹੋਵੇ ਤਾਂ ਆਪਾਂ।
ਹਾਂਜੀ, ਨਾਈਟ ਰੁਕ ਜਾਣਾ।
ਤੇ ਨਾਈਟ ਦਾ ਫਿਰ ਉਹਨਾਂ ਨੂੰ ਇੱਕ ਤਾਂ ਚੱਕਰ ਹੈ ਤੁਹਾਡੇ ਨਾਲ ਪੰਗਾ ਬਹੁਤ, ਫਿਰ ਤੁਸੀਂ ਕਹਿੰਦੇ ਹੋ ਤਾਂ ਗੁੱਸਾ ਲੱਗਦਾ।
ਅੱਛਾ।
ਉੱਤੋਂ ਤਾਂ ਲਿਸ਼ਕ ਪੁਸ਼ਕ ਕੇ ਰਹਿੰਦੀਆਂ, ਥੱਲੋਂ ਮਾਰਦਾ ਹੁੰਦਾ ਉਹਨਾਂ ਦਾ ਖੁੱਲ੍ਹਾ ਖਾਤਾ ਹੀ ਪਿਆ ਰਹਿੰਦਾ ਸਾਰਾ ਜਮਾਂ।
ਹੂੰ।
ਹੈਂ, ਆਹ ਕੀ ਚੱਕਰ ਹੈ?
ਉੱਤੋਂ ਲਿਪ ਪੁੱਛ ਕੇ ਨਹੀਂ ਮਤਲਬ।
ਉੱਪਰੋਂ ਤਾਂ ਲਿਪ ਪੁੱਚ ਕੇ ਰਹਿੰਦੀਆਂ, ਜੋ ਥੱਲੋਂ ਜਦੋਂ ਵਿੱਚ ਪਾਉਂਦੇ ਤਾਂ ਐਂ ਖੁੱਲ੍ਹਾ ਖਾਤਾ ਜਿਹਾ ਪਿਆ ਰਹਿੰਦਾ।
ਤੁਸੀਂ ਕੀ ਤੋਂ ਲੈ ਲਿਆ ਖੁੱਲਾ ਖਾਤਾ? ਸਾਡੇ ਕੋਲ ਤਾਂ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ ਖੁੱਲੇ ਖਾਤੇ ਵਾਲੀ।
ਨਹੀਂ, ਖੁੱਲ੍ਹੇ ਖਾਤੇ ਨਾਲ ਐਂ ਤੁਰਿਆ ਫਿਰਦਾ ਬੰਦਾ ਜਿਵੇਂ ਦੀਨਗੜ੍ਹ ਤੁਰਿਆ ਫਿਰਦਾ ਹੋਵੇ।
ਅਸੀਂ ਤਾਂ ਮੈਂਬਰ ਨੂੰ ਵੀ ਅਸੀਂ ਮਹੀਨੇ 20 ਦਿਨਾਂ ਤੋਂ ਮਿਲਦੇ ਹਾਂ, ਇਹ ਡੇਲੀ ਦਾ ਕੰਮ ਥੋੜ੍ਹੀ ਆ।
ਨਹੀਂ ਨਹੀਂ, ਮੈਨੂੰ ਤਾਂ ਤੁਸੀਂ ਪਿਛਲੇ ਵਾਰੀ ਵੀ, ਮੈਂ ਇੱਕ ਵਾਰੀ ਇੱਥੇ ਆਇਆ ਸੀ, ਅਹਿਮਦਾਬਾਦ ਆਇਆ ਸੀ, ਅਤੇ ਮੈਂ ਇੱਕ ਨਾ ਬਿਹਾਰ ਦੀ ਸੀਗੀ,
ਹੂੰ।
ਉਹਨੂੰ ਮੈਂ ਫੋਨ ਕੀਤਾ ਸੀ ਅਤੇ ਰੁਪਈਆ ਵੀ ਉਹਨੇ ਲੈ ਲਿਆ 2500। ਮੈਨੂੰ ਕਹਿੰਦੀ ਤੁਹਾਨੂੰ ਫਰੈਸ਼ ਮਾਲ ਦੇਵਾਂਗੇ ਜਮਾਂ, ਅਤੇ ਰੁਪਈਆ ਵੀ ਉਸਨੇ 2500 ਲੈ ਲਿਆ ਅਤੇ ਐਂ ਬਸ ਖੁੱਲ੍ਹਾ ਜਿਹਾ ਸਮਾਨ ਫੜਾ ਤਾ ਉਹਨੇ ਚੱਕ ਕੇ।
ਹੂੰ। ਹੂੰ।
ਐਂ ਪਤਾ ਹੀ ਨਾ ਲੱਗੇ ਮੈਨੂੰ ਤਾਂ, ਬਸ ਹੱਲੀ ਜਾਵਾਂ ਅਤੇ ਕਰੀ ਜਾਵਾਂ, ਕੋਈ ਉਹ ਗੱਲ ਜਿਹੀ ਨਹੀਂ ਸੀਗੀ।
ਅੱਛਾ।
ਹੂੰ। ਹੁਣ ਇਹੋ ਜਿਹੇ ਤਾਂ ਕੀ ਕਰੇ ਇਹੋ ਜਿਹੇ ਮਾਲ ਦਾ, ਦੱਸੋ।
ਆਏਂ ਕਿ
ਹੂੰ। ਮੈਨੂੰ ਦੇਖੋ ਰੁਪਈਆ 5 ਲੈ ਲਿਓ, ਭਣੀ 5 ਦਾ 5.5 ਲੈ ਲਿਓ।
ਹੂੰ।
ਠੀਕ ਹੈ, ਮੈਨੂੰ ਥੋੜ੍ਹਾ ਮਾਲ ਥੋੜ੍ਹਾ ਫਰੈਸ਼ ਜਿਹਾ ਚਾਹੀਦਾ ਮੈਨੂੰ।
ਕੋਈ ਨੀ ਜੀ, ਹੁਣੇ ਹੀ ਆਈਆਂ ਲੜਕੀਆਂ ਪੰਜਾਬ 'ਚ, ਉਹਨਾਂ ਨੇ ਦਿੱਤੇ ਆ ਨੰਬਰ, ਤਾਂ ਉਹ ਪਹਿਲੀ ਵਾਰੀ ਕਰਨ ਲੱਗੀਆਂ ਹੋਣਗੀਆਂ।
ਪੰਜਾਬ ਵਾਲੇ ਛੱਡਦੇ ਹੈਗੇ ਹੁਣ ਤੂੰ ਦੱਸ ਕੇ ਪੰਜਾਬ 'ਚੋਂ ਆਈਆਂ ਪਹਿਲੀ ਵਾਰੀ ਕਰਨ ਗੁਜਰਾਤ ਆਈਆਂ, ਦੱਸ ਨੇੜੇ ਨਾ ਤੇੜੇ।
ਗੁਜਰਾਤ ਤਾਂ ਆਈਆਂ, ਟ੍ਰੇਨਿੰਗ ਤੇ ਆਈਆਂ ਵੀ ਆ ਉਹ, ਉਹਨਾਂ ਨੂੰ ਥੋੜ੍ਹੀ ਜਿਹੀ ਪੈਸੇ ਦੀ ਹੈਲਪ ਦੀ ਜ਼ਰੂਰਤ ਹੈ।
ਅੱਛਾ, ਠੀਕ ਹੈ।
ਹਾਂਜੀ, ਤਾਂ ਕਰਕੇ ਉਹ ਕਹਿੰਦੀਆਂ ਸੀ ਦੀਦੀ ਕੋਈ ਕੰਮ ਦਵਾ ਦਿਓ।
ਅਤੇ ਸਰਵਿਸ ਹੈ ਮਤਲਬ ਪੂਰੀ ਜ਼ਿੰਦਗੀ ਸਰਵਿਸ, ਜਿਵੇਂ ਮੰਨ ਲਓ ਮੂੰਹ ਮਾਂ 'ਚ ਪਾਉਣਾ ਕਰਨਾ ਸਾਰਾ ਕੁਛ ਕਰ ਦੇਣੀ ਹੈ ਨਾ?
ਹਾਂਜੀ, ਕਰ ਦੇਣਗੀਆਂ।
ਅੱਛਾ, ਕਿਤੇ ਉਹ ਨਾ ਹੋਣ ਵੀ ਮੈਂ ਨੇੜੇ ਲੱਗੀ ਜਾਵਾਂ ਅਤੇ ਮੁੜ ਕੇ ਉਹ ਚੀਕਾਂ ਮਾਰਨ ਲੱਗ ਜਾਣਾ, ਹਾਂ ਐਂ ਨਹੀਂ ਕਰਦੇ ਅਸੀਂ, ਐਂ ਨਹੀਂ ਕਰਦੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਨਹੀਂ ਕਰਦੀਆਂ।
ਹੈਂ?
ਨਹੀਂ ਕਰਦੀਆਂ ਇਹ।
ਚਲੋ ਦੇਖ ਲਓ ਫਿਰ, ਉਹ ਗੱਲ ਨਾ ਬਣ ਹੋਵੇ ਕਿਤੇ ਕੱਲ੍ਹ ਨੂੰ ਆਹ ਚੱਕਰ ਪੈ ਜੇ।
ਨਹੀਂ ਨਹੀਂ, ਐ ਨਹੀਂ ਹੁੰਦਾ ਜੀ, ਉਹਨਾਂ ਨੂੰ ਪਹਿਲਾਂ ਗੱਲ ਕਰਕੇ ਵੀ ਰੱਖਾਂਗੇ ਤੁਹਾਡੇ ਰੂਮ 'ਚ, ਫੇਰ ਹੀ ਭੇਜਾਂਗੇ ਅਸੀਂ।
ਅੱਛਾ।
ਹਾਂਜੀ।
ਅਤੇ ਫਿਰ ਹੁਣ?
ਫਿਰ ਹੁਣ ਕੀ, ਕੋਈ ਗੱਲ ਨਹੀਂ, ਅਸੀਂ ਗੱਲ ਕਰ ਲਾਂਗੇ, ਤੁਸੀਂ ਦੱਸ ਦਿਓ ਵੀ ਕਦੋਂ ਜ਼ਰੂਰਤ ਹੈ, ਅਸੀਂ ਫੋਨ ਕਰ ਦਿਆਂਗੇ ਉਹਨਾਂ ਨੂੰ।
ਅੱਛਾ ਅੱਛਾ।
ਉਹ ਆ ਜਾਣਗੀਆਂ ਤੁਹਾਡੇ ਕੋਲ, ਠੀਕ ਹੈ। ਨਾਈਟ ਟਾਈਮ ਲੈਣਾ ਤਾਂ ਨਾਈਟ ਟਾਈਮ ਆ ਜਾਣਗੀਆਂ।
ਅੱਛਾ ਅੱਛਾ।
ਸੁਬਾਹ ਵਾਲੇ ਟਾਈਮ ਲੈਣਾ ਤੇ ਸੁਬਾਹ ਵਾਲੇ ਟਾਈਮ ਆ ਜਾਣਗੀਆਂ।
ਅੱਛਾ ਅੱਛਾ।
ਹਾਂਜੀ।
ਹਾਂ, ਚਲੋ ਫਿਰ ਤੁਸੀਂ ਇੱਕ ਕੰਮ ਕਰੋ ਫਿਰ।
ਹਾਂਜੀ।
ਅਤੇ ਤੁਸੀਂ ਫਿਰ ਕਰਾ ਦਿਓ ਮੇਰੇ, ਬੁਕਿੰਗ ਕਰ ਦਿਓ ਅਤੇ ਪੇਮੈਂਟ ਦਾ ਦੱਸੋ।
ਹੂੰ।
ਹੂੰ। ਹਾਂ, ਮੈਂ ਕਿਹਾ ਪੇਮੈਂਟ ਦਾ ਕਰੋ ਹਿਸਾਬ ਕਿਤਾਬ ਫਿਰ ਕਿਵੇਂ ਕਰਨਾ।
ਹੈਲੋ, ਕੀ ਕਹਿੰਦੇ ਸੀ? ਹਾਂਜੀ, ਪੇਮੈਂਟ ਤੁਸੀਂ ਨਾ 2000 ਤਾਂ ਉਹਨਾਂ ਨੇ ਕਿਹਾ ਹੋਇਆ ਸੀਗਾ ਮੈਨੂੰ।
ਠੀਕ ਹੈ।
ਬਾਕੀ ਤੁਸੀਂ ਆਪਦੀ ਜੋ ਚੋਇਸ ਪੂਰੀ ਕਰਨੀ ਹੈ ਨਾ, ਉਹਨਾਂ ਨੂੰ ਤੁਸੀਂ ਪੁੱਛ ਲਓ ਜੀ, ਤੁਹਾਡੇ ਕੋਲ ਨਾਈਟ ਰੁਕੂਗੀ ਉਹ।
ਠੀਕ ਹੈ, ਚਲੋ।
ਹਾਂਜੀ, ਤੁਸੀਂ ਆਪ ਗੱਲ ਕਰ ਲਓ ਜੀ।
ਚਲੋ ਮੈਂ ਆ ਕੇ ਅਹਿਮਦਾਬਾਦ ਤੁਹਾਨੂੰ ਫੋਨ ਕਰਦਾ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਓਕੇ।
ਓਕੇ ਜੀ।